ਹਰ ਜੇਠ ਜੜੰਦਾ ਲੋੜੀਐ, ਜਿਸ ਅੱਗੇ ਸਭ ਨਿਵੰਨ। ਹਰ ਸੱਜਣ ਦਾਵਨ ਲੱਗਿਆਂ ਕਿਸੇ ਨ ਦੇਈ ਬੰਨ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਰੰਗ ਸਭੇ ਨਰੈਣੇ ਜੇਤੇ ਮਨ ਪਵਨ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪ੍ਰਭ ਕੀਤੇ ਆਪਣੀ ਸੇਈ ਕਹੀਏ ਧੰਨ। ਆਪਨ ਲੀਆ ਜੇ ਮਿਲੇ ਵਿਛੜ ਕਿਉ ਰਵੰਨ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਣ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥੰਨ। ਇਹ ਜੇਠ ਦੇ ਮਹੀਨੇ ਦਾ ਮੂਲ ਪਾਠ ਆ। ਬਾਰਾਂ ਮਾਹ ਮਾਝ ਰਾਗ ਦੇ ਵਿੱਚ ਦਰਜ ਆ ਔਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸੁਭਾਇਮਾਨ ਆ। ਗੁਰੂ ਅਰਜਨ ਸਾਹਿਬ ਫਰਮਾਉਂਦੇ ਨੇ ਸਾਨੂੰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਸੰਖੇਪ ਜਿਹੀ ਵਿਆਖਿਆ ਕਰਨੀ, ਬਹੁਤੀ ਲੰਮੀ ਚੌੜੀ ਨਹੀਂ ਕਰਨੀ, ਕਿਉਂਕਿ ਗੁਰਬਾਣੀ ਦੀ ਜਿੰਨੀ ਵਿਆਖਿਆ ਕਰੀ ਜਾਓਗੇ ਇਹ ਅਕੱਥ ਆ, ਜਿੰਨੀ ਕਰੀ ਜਾਓਗੇ ਉਨੀ ਥੋੜ੍ਹੀ ਹੈ। ਕਹਿੰਦੇ ਨੇ ਕਿ ਹਰ ਜੇਠ ਜੜੰਦਾ ਲੋੜੀਐ ਜਿਸ ਅੱਗੇ ਸਭ ਨਿਵੰਨ। ਕਹਿੰਦੇ ਨੇ ਹਰੀ ਸਾਡਾ ਜਿਹੜਾ ਵਾ ਨਾ ਸਭ ਤੋਂ ਵੱਡਾ ਵਾ, ਇਹਦੇ ਨਾਲ ਜੁੜਨਾ ਚਾਹੀਦਾ ਵਾ, ਜਿਹਦੇ ਅੱਗੇ ਸਾਰੇ ਨਿਉਂਦੇ ਆ, ਸਾਰੇ ਸੀਸ ਝੁਕਾਉਂਦੇ ਆ। ਹੁਣ ਜੇਠ ਜਿਹੜਾ ਨਾ ਇਹ ਦੁਨਿਆਵੀ ਸਾਡੇ ਰਿਸ਼ਤਿਆਂ ਦੇ ਵਿੱਚ ਜੇਠ ਜਿਹੜਾ ਵਾ ਵੱਡਾ ਜਿਹੜਾ ਭਰਾ ਹੁੰਦਾ, ਜਿਹੜਾ ਵੱਡਾ ਪੁੱਤਰ ਹੁੰਦਾ ਮਾਂ ਬਾਪ ਦਾ, ਜੇਠਾ ਕਹਿ ਦਿੰਦੇ ਉਹਨੂੰ। ਔਰ ਦੂਜਾ ਜਿਹੜਾ ਜੇਠ ਆ ਉਹਦਾ ਔਰਤਾਂ ਜਿਹੜੀਆਂ ਵਾ ਉਹਨੂੰ ਸਤਿਕਾਰ ਵੀ ਦਿੰਦੀਆਂ ਵਾ, ਉਹਨੂੰ ਘਰ ਦੇ ਵਿੱਚ ਇੱਜ਼ਤ ਮਾਣ ਮਿਲਦਾ ਵੱਡਾ ਹੋਣਾ। ਦੂਜੀ ਤੀਜੀ ਗੱਲ ਇਹ ਆ ਕਿ ਜੇਠ ਦਾ ਮਹੀਨਾ ਜਿਹੜਾ ਵਾ ਇਹਦੇ ਵਿੱਚ ਗਰਮੀ ਜਿਹੜੀ ਆ ਉਹ ਆਪਣੇ ਸਿਖਰਾਂ 'ਤੇ ਆ ਜਾਂਦੀ ਆ ਔਰ ਦਿਨ ਵੀ ਵੱਡੇ ਹੋਣੇ ਸ਼ੁਰੂ ਹੋ ਜਾਂਦੇ ਆ, ਵੱਡੇ ਦਿਨ ਆ ਜਾਂਦੇ ਆ। ਔਰ ਕਹਿੰਦੇ ਨੇ ਗੁਰੂ ਸਾਹਿਬਾਨ ਸਾਨੂੰ ਫਰਮਾਉਂਦੇ ਨੇ ਕਿ ਹਰੀ ਸਾਡਾ ਵੱਡਾ ਹੈ ਸਭ ਤੋਂ, ਪਰਮੇਸ਼ਰ ਪੀੜਾਂ ਹਰਨ ਵਾਲਾ ਹੈ, ਦੁੱਖ ਦਰਦ ਦੂਰ ਕਰਨ ਵਾਲਾ ਹੈ, ਉਹਦੀ ਲੋੜ ਆ ਸਾਨੂੰ, ਉਹਦੇ ਅੱਗੇ ਸਾਰੇ ਨਿਉਂਦੇ ਆ। ਹੁਣ ਵੇਖੋ ਤੁਸੀਂ ਕਿਸੇ ਵੀ ਧਾਰਮਿਕ ਸਥਾਨ 'ਤੇ ਆਪਾਂ ਜਦੋਂ ਗੁਰੂ ਰਾਮਦਾਸ ਦੇ ਘਰ ਜਾਂਦੇ, ਹਰਿਮੰਦਰ ਸਾਹਿਬ ਜਾਂ ਕਿਤੇ ਵੀ, ਭਾਵੇਂ ਕਿੱਡਾ ਵੀ ਵੱਡਾ ਕੋਈ ਉਹ ਅਹੁਦਾ ਰੱਖਦਾ ਹੋਵੇ, ਭਾਵੇਂ ਪ੍ਰਧਾਨ ਮੰਤਰੀ ਹੋਵੇ, ਭਾਵੇਂ ਬਾਹਰਲੇ ਦੇਸ਼ਾਂ ਦੇ ਵੀ ਵੱਡੇ ਵੱਡੇ ਜਿਹੜੇ ਲੋਕ ਆ ਜਦੋਂ ਆਉਂਦੇ ਆ ਤੇ ਉਹ ਜਿਹੜੇ ਆ ਕੇ ਗੁਰੂ ਅਗਾੜੀ ਨਮਸਕਾਰ ਕਰਦੇ ਆ।
ਕਿਉਂਕਿ ਪਰਮੇ ਪਰਮਾਤਮਾ ਤੋਂ ਵੱਡਾ ਜਿਹੜਾ ਵਾ ਨਾ ਉਹ ਕੋਈ ਨਹੀਂ ਹੈਗਾ। ਦੱਦਾ ਦਾਤਾ ਏਕ ਹੈ ਸਭ ਕੋ ਦੇਵਨ ਹਾਰ, ਦੇਂਦੇ ਤੋਟ ਨ ਆਵਈ ਗਣਤ ਭਰੇ ਭੰਡਾਰ। ਸਾਰੇ ਉਹਦੇ ਕੋਲੋਂ ਹੀ ਮੰਗਦੇ ਆ, ਸਭਨਾ ਜੀਆਂ ਕਾ ਦਾਤਾ ਸੋ ਮੈਂ ਵਿਸਰ ਨ ਜਾਈ। ਇਸ ਕਰਕੇ ਗੁਰੂ ਪਿਆਰਿਓ ਸਾਨੂੰ ਉਹਦੇ ਅਗਾੜੀ ਨਿਉਣ ਦੀ ਲੋੜ ਆ, ਉਹਦੇ ਅਗਾੜੀ ਸਾਨੂੰ ਹੱਥ ਜੋੜਨ ਦੀ ਲੋੜ ਆ। ਅਸੀਂ ਉਹਦੇ ਭਿਖਾਰੀ ਬਣੀਏ, ਅਸੀਂ ਗੁਰੂ ਕੋਲੋਂ ਮੰਗਣਾ, ਅਸੀਂ ਪਰਮੇਸ਼ਰ ਦੇ ਅਗਾੜੀ ਹੱਥ ਅੱਡਣੇ ਆ। ਠੀਕ ਹੈ ਜੀ। ਹਰ ਸੱਜਣ ਦਾਵਨ ਲੱਗਿਆਂ ਕਿਸੇ ਨਾ ਦੇਈ ਬੰਨ। ਜਿਹੜੇ ਬੰਦੇ ਨੇ ਹਰੀ ਪਰਮਾਤਮਾ ਦੇ ਨਾਲ ਮਿੱਤਰਤਾ ਕਰ ਲਈ, ਆਪਣਾ ਸੰਬੰਧ ਜੋੜ ਲਿਆ, ਉਸ ਬੰਦੇ ਨੂੰ ਦਾਵਣ ਹੁੰਦਾ ਦਾਮਨ ਨਾਲ, ਪੱਲੇ ਨਾਲ। ਜਿਹੜੇ ਬੰਦੇ ਨੇ, ਜਿਹੜੇ ਇਨਸਾਨ ਨੇ ਪਰਮਾਤਮਾ ਨੂੰ ਆਪਣੇ ਪੱਲੇ ਦੇ ਨਾਲ ਬੰਨ੍ਹ ਲਿਆ, ਇਹ ਤੇ ਪਰਮਾਤਮਾ ਤੋਂ ਭਾਵ ਕਿ ਨਾਮ ਧਨ ਨੂੰ। ਧਨ ਦੋ ਤਰ੍ਹਾਂ ਦਾ ਹੁੰਦਾ, ਇੱਕ ਤੇ ਜਿਹੜਾ ਹੁੰਦਾ ਆਪਾਂ ਪੈਸਿਆਂ ਜਿਹੜੇ ਵਰਤਦੇ ਹਾਂ, ਇਹ ਖਰਚਦੇ ਹਾਂ। ਇੱਕ ਨਾਮ ਧਨ ਹੁੰਦਾ ਜਿਹੜਾ ਸਾਨੂੰ ਗਿਆਨਤਾ ਦਿੰਦਾ, ਜਿਹੜਾ ਸਾਨੂੰ ਸਮਝ ਦਿੰਦਾ, ਸੋਝੀ ਦਿੰਦਾ। ਉਹ ਆਪਣੇ ਪੱਲੇ ਬੰਨ੍ਹਣਾ ਵਾ, ਫਿਰ ਸਾਨੂੰ ਕੋਈ ਵੀ ਨਹੀਂ ਬੰਨ੍ਹ ਸਕਦਾ, ਫਿਰ ਸਾਨੂੰ ਕਿਤੇ ਵੀ ਕੋਈ ਸਜ਼ਾ ਨਹੀਂ ਮਿਲ ਸਕਦੀ। ਸੱਚੇ ਨੂੰ ਸੱਚੇ ਦਾ ਢੋਆ ਹੋ ਜਾਂਦਾ ਫਿਰ, ਕਿਉਂਕਿ ਉਸ ਬੰਦੇ ਦੇ ਮਾ ਜਿਹੜੀਆਂ ਰਾਹ ਦੇ ਵਿੱਚ ਰੁਕਾਵਟਾਂ ਨਹੀਂ ਆਉਂਦੀਆਂ। ਉਹ ਬੰਦਾ ਸੱਚੇ ਹੋਣ ਕਰਕੇ ਉਹਨੂੰ ਨਾ ਕਿਸੇ ਪੁਲਿਸ ਦਾ ਡਰ ਆ, ਨਾ ਕਿਸੇ ਫੌਜ ਦਾ ਡਰ ਆ, ਨਾ ਕਿਸੇ ਉਹਨੂੰ ਵਕੀਲ ਦਾ, ਕਚਹਿਰੀ ਦਾ, ਕਿਉਂਕਿ ਉਹਦਾ ਗਲਤੀ ਨਹੀਂ। ਜਿਹੜਾ ਬੰਦਾ ਗਲਤ ਆ ਉਸ ਬੰਦੇ ਨੂੰ ਹੀ ਡਰ ਆ, ਦੂਜੇ ਬੰਦੇ ਨੂੰ ਕੋਈ ਡਰ ਨਹੀਂ। ਇਸ ਕਰਕੇ ਜਿਹੜੇ ਬੰਦੇ ਪਰਮਾਤਮਾ ਦੇ ਉਪਦੇਸ਼ਾਂ ਦੀ ਪਾਲਣਾ ਕਰਦੇ ਆ, ਗੁਰੂ ਦੀ ਸਿੱਖਿਆ ਮੁਤਾਬਕ ਚੱਲਦੇ ਆ, ਉਹਨਾਂ ਨੂੰ ਕੋਈ ਨਹੀਂ ਬੰਨ੍ਹ ਸਕਦਾ। ਅਦਰਵਾਈਜ਼ ਜੇ ਕੋਈ ਉਹਨਾਂ ਨੂੰ ਬੰਨ੍ਹੇਗਾ ਵੀ ਤੇ ਉਹਨਾਂ ਦੇ ਸਾਰੇ ਹਾਮੀ ਭਰਦੇ ਕਿ ਨਹੀਂ, ਇਹ ਜਿਹੜਾ ਇਨਸਾਨ ਆ ਇਹ ਸਹੀ ਆ, ਇਹ ਗਲਤ ਨਹੀਂ ਹੈਗਾ, ਤੁਸੀਂ ਬੇਕਸੂਰ ਇਨਸਾਨ ਫੜ ਲਿਆ। ਪਰਮੇਸ਼ਰ ਜਿਹੜਾ ਵਾ ਨਾ ਉਹ ਸਾਨੂੰ ਸਿੱਧੇ ਰਸਤੇ ਪਾਉਂਦਾ, ਔਰ ਜਿਹੜਾ ਬੰਦਾ ਸਿੱਧੇ ਰਸਤੇ ਜਾਂਦਾ ਉਹਨੂੰ ਛੇਤੀ ਕੀਤਿਆਂ ਕੋਈ ਆਂਹਦਾ ਵੀ ਕੁਛ ਨਹੀਂ। ਮਾਨਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਮੋਤੀ, ਹੀਰੇ, ਜਿਹੜੇ ਜਿੰਨੀਆਂ ਵੀ ਜਿਹੜੀਆਂ ਚੀਜ਼ਾਂ ਵਾ ਨਾ, ਇਹਨਾਂ ਦੇ ਮਾਨਕ ਮੋਤੀ ਨਾਮ ਪ੍ਰਭ ਉਨ ਲੱਗੇ ਨਾਹੀ ਸੰਨ। ਇਹਨਾਂ ਦੇ ਨਾਲੋਂ ਵੀ ਜਿਹੜਾ ਪਰਮਾਤਮਾ ਦਾ ਨਾਮ ਕੀਮਤ ਆ, ਕੀਮਤੀ ਆ, ਪ੍ਰੀਸੀਅਸ ਆ, ਔਰ ਉਹਨੂੰ ਕੋਈ ਚੋਰੀ ਨਹੀਂ ਕਰ ਸਕਦਾ। ਜਿਵੇਂ ਕਹਿ ਦਿੰਦੇ ਨਾ ਕਿ ਵਿਦਿਆ ਜਿਹੜੀ, ਜਿਹੜਾ ਇਨਸਾਨ ਹਾਸਲ ਕਰ ਲੈਂਦਾ ਉਹਦੇ ਕੰਮ ਆਉਂਦੀ ਆ। ਜਿਹੜਾ ਇਨਸਾਨ ਵਿਦਿਆ ਪੜ੍ਹਦਾ ਵਾ ਉਹਨੂੰ ਉਹ ਲਾਹਾ ਦਿੰਦੀ ਆ, ਉਹਨੂੰ ਫਾਇਦਾ ਮਿਲਦਾ ਉਹਦਾ।
ਉਹਨੂੰ ਕੋਈ ਖੋਹ ਨਹੀਂ ਸਕਦਾ, ਕੋਈ ਚੁਰਾ ਨਹੀਂ ਸਕਦਾ, ਨਾ ਕੋਈ ਉਹਨੂੰ ਵੰਡਾ ਸਕਦਾ ਭੈਣ ਭਰਾ, ਕਿਉਂਕਿ ਉਹ ਤੇ ਉਸ ਇਨਸਾਨ ਨੇ ਵਿੱਦਿਆ ਪ੍ਰਾਪਤ ਕੀਤੀ ਨਾ ਜਿਹਨੇ ਮਿਹਨਤ ਕੀਤੀ, ਜਿਹੜਾ ਪੜ੍ਹਿਆ। ਇਸੇ ਤਰ੍ਹਾਂ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਆ, ਉਹ ਉਹਨਾਂ ਦੇ ਖਰਚਣੀ ਆ, ਉਹਨਾਂ ਦੇ ਕੰਮ ਆਉਣੀ ਆ, ਉਹਨੂੰ ਕੋਈ ਚੁਰਾ ਨਹੀਂ ਸਕਦਾ। ਦੂਜਾ ਧਨ ਜਿਹੜਾ ਵਾ ਨਾ, ਜਿਹੜਾ ਦੁਨਿਆਵੀ ਆ, ਜਿਹੜੇ ਪੈਸੇ ਧੇਲੇ ਆ ਜਾਂ ਚੀਜ਼ਾਂ ਸਾਡੀਆਂ, ਸੋਨਾ ਆ, ਚਾਂਦੀ ਆ, ਹੋਰ ਕਈ ਤਰ੍ਹਾਂ ਦੀਆਂ ਗੱਡੀਆਂ, ਮੋਟਰਾਂ, ਸਭ ਧਨ ਹੀ ਪਦਾਰਥ ਹੀ ਆ। ਇਹਨਾਂ ਨੂੰ ਕੋਈ ਚੋਰੀ ਵੀ ਕਰ ਸਕਦਾ, ਇਹਨਾਂ ਨੂੰ ਕੋਈ ਲੁੱਟ ਵੀ ਸਕਦਾ, ਖੋਹ ਵੀ ਸਕਦਾ। ਕਈ ਤਰ੍ਹਾਂ ਦੇ ਆਪਾਂ ਸਮਾਜ ਵਿੱਚ ਵੇਖਦੇ ਹਾਂ ਕਿ ਇਹ ਕਾਂਡ ਵਾਪਰਦੇ ਰਹਿੰਦੇ ਆ ਔਰ ਇਹ ਖੁੱਸ ਵੀ ਜਾਂਦੇ ਆ। ਕਹਿਣ ਤੋਂ ਭਾਵ ਇਹ ਆ ਕਿ ਨਾਮ ਧਨ ਜਿਹੜਾ ਵਾ ਉਹ ਸਾਡੇ ਪੱਲੇ ਪਿਆ ਨਾ ਤੇ ਉਹਨੂੰ ਕੋਈ ਨਹੀਂ ਖੋਹ ਸਕਦਾ, ਕਿਉਂਕਿ ਉਹ ਮਰਦੇ ਦਮ ਤੱਕ, ਆਫਟਰ ਮਰਨ ਤੋਂ ਬਾਅਦ ਵੀ ਉਹ ਸਾਡੇ ਕੰਮ ਆਉਂਦਾ। ਖਾਵੇ ਖਰਚੇ ਰਲ ਮਿਲ ਭਾਈ, ਤੋਟ ਨਾ ਆਵੇ ਵਾਧੋ ਜਾਈ। ਉਹਨੂੰ ਜਿੰਨਾ ਮਰਜ਼ੀ ਖਰਚੀ ਜਾਓ, ਜਿੰਨਾ ਮਰਜ਼ੀ ਵਰਤੀ ਜਾਓ, ਦੂਜਾ ਧਨ ਘੱਟ ਸਕ ਘੱਟ ਜਾਂਦਾ, ਪਰ ਇਹ ਧਨ ਵੱਧਦਾ ਹੀ ਜਾਂਦਾ। ਗਿਆਨ ਜਿਹੜਾ ਵੰਡਣ ਨਾਲ ਵੱਧਦਾ ਹੀ ਹੈ, ਘਟਦਾ ਨਹੀਂ। ਰੰਗ ਸਭੇ ਨਰੈਣੇ ਜੇਤੇ ਮਨ ਭਵਨ। ਇਹ ਸਾਰੇ ਰੰਗ ਜਿੰਨੇ ਤਮਾਸ਼ੇ ਆ ਨਾ ਪ੍ਰਮਾਤਮਾ ਦੇ ਆ। ਇੱਥੇ ਰੰਗ ਉਹ ਨਹੀਂ ਆ ਲਾਲ, ਨੀਲਾ, ਪੀਲਾ, ਹਰਾ, ਚਿੱਟਾ, ਗੁਲਾਬੀ, ਇਹ ਉਹ ਰੰਗ ਨਹੀਂ ਆ। ਇਹ ਤੇ ਪ੍ਰਮਾਤਮਾ ਦੇ ਰੰਗ ਆ, ਦੁੱਖ ਸੁੱਖ ਜਿਹੜੇ ਆ, ਅਸੀਂ ਜਿਹੜੇ ਇਨਸਾਨ ਜਿਹੜਾ ਜਿੰਨੇ ਵੀ ਆਪਾਂ ਮਾਣਦੇ ਆ। ਨਰੈਣੇ ਤੋਂ ਭਾਵ ਪਰਮੇਸ਼ਰ ਦੀ ਖੁਸ਼ੀਆਂ, ਮੌਜਾਂ, ਜਿੰਨੇ ਵੀ ਤਰ੍ਹਾਂ ਦੀਆਂ ਜਿਹੜੀਆਂ ਸਾਰੀਆਂ ਹੀ ਇਹ ਜਿਹੜੇ ਸੰਸਾਰ ਵਿੱਚ ਜਿੰਨੇ ਵੀ ਆਪਾਂ ਕਈ ਜਿਹੜੇ ਆ ਸੂਲੀ ਨੂੰ ਵੀ ਸੂਲ ਬਣਾ ਕੇ, ਸੂਲ ਤੋਂ ਕਹਿਣ ਤੋਂ ਭਾਵ ਆ ਕਿ ਦੁੱਖ ਨੂੰ ਵੀ ਉਹ ਸੁੱਖ ਹੀ ਸਮਝ ਲੈਂਦੇ ਆ। ਦੁੱਖ ਦਾਰੂ ਸੁੱਖ ਰੋਗ ਭਇਆ ਤਾਂ ਸੁਖ ਤਾਮ ਨਾ ਹੋਈ। ਕਹਿਣ ਤੋਂ ਭਾਵ ਕਿ ਦੁੱਖ ਨੂੰ ਵੀ ਦਾਰੂ ਬਣਾ ਲੈਂਦੇ। ਜਿਵੇਂ ਜਿਹੜੇ ਵੈਦ ਹਕੀਮ ਆ ਜਿਹੜੇ ਉਹ ਜ਼ਹਿਰ ਤੋਂ ਵੀ ਜਿਹੜੀ ਆ ਉਹ ਦਵਾਈ ਬਣਾ ਕੇ ਤੇ ਜਿਹੜੀ ਆ ਮਰੀਜ਼ਾਂ ਦਾ ਇਲਾਜ ਕਰਦੇ ਆ। ਪਰ ਜੇ ਸਿੱਧਾ ਜ਼ਹਿਰ ਕੋਈ ਖਾਵੇ ਤੇ ਉਹ ਮਰ ਜਾਂਦਾ ਇਨਸਾਨ, ਪਰ ਜੇ ਉਹ ਵੈਦ ਦੇ ਕੰਮ ਆ ਜਾਂਦਾ, ਉਹ ਉਸ ਮਾਤਰਾ ਵਿੱਚ ਦਿੰਦਾ, ਉਸ ਕੁਆਂਟਿਟੀ ਵਿੱਚ ਦਿੰਦਾ ਵਾ, ਬੜੀ ਥੋੜ੍ਹੀ ਮਾਤਰਾ ਵਰਤਦਾ ਵਾ। ਕਈ ਵਾਰੀ ਜਿਹੜਾ ਜ਼ਖਮ ਆ, ਜਿਵੇਂ ਲੋਹਾ ਲੋਹੇ ਨੂੰ ਕੱਟਦਾ ਵਾ, ਇਵੇਂ ਜਿਹੜਾ ਕੋਈ ਵੀ ਜਿਹੜਾ ਤਰੀਕ ਜਿਹੜਾ ਜਿਵੇਂ ਸੂਲੀ ਜਿਹੜੀ ਆ, ਕੋਈ ਵੀ ਜਿਵੇਂ ਸੂਲ ਤੋਂ ਸੂਲੀ ਬਣਾ ਦੇਣੀ, ਕੰਡਾ ਕੱਢਣ ਵਾਸਤੇ ਜਿਹੜਾ ਵਾ ਨਾ, ਕਈ ਵਾਰੀ ਕੰਡੇ ਦੀ ਵਰਤੋਂ ਕਰ ਲੈਂਦੇ ਆਪਾਂ। ਕਿਸੇ ਦੇ ਪੈਰ 'ਚ ਕੰਡਾ ਵੱਜਾ ਹੋਵੇ ਨਾ ਤੇ ਦੂਜੇ ਕੰਡੇ ਦੇ ਨਾਲ ਕੰਡਾ ਕੱਢ ਦਿੰਦੇ ਹਾਂ। ਕਹਿਣ ਤੋਂ ਭਾਵ ਇਹ ਆ ਕਿ ਦੁੱਖਾਂ ਵਿੱਚੋਂ ਹੀ ਅਸੀਂ ਸੁੱਖ ਲੱਭ ਸਕਦੇ ਹਾਂ। ਇਸ ਕਰਕੇ ਗੁਰੂ ਮਹਾਰਾਜ ਕਹਿੰਦੇ ਆ ਇਹ ਸਾਰੇ ਰੰਗ ਆ ਉਹਦੇ, ਜਿੰਨੇ ਸਾਡੇ ਮਨ ਨੂੰ ਚੰਗੇ ਲੱਗਦੇ ਨਾ, ਜਿੰਨੀਆਂ ਖੁਸ਼ੀਆਂ, ਜਿੰਨੇ ਖੇੜੇ ਆ ਸਾਰੇ ਅਸੀਂ ਮਾਣਦੇ ਹਾਂ, ਸਾਡੇ ਮਨ ਨੂੰ ਭਾਵਨ, ਇਹ ਸਾਰੇ ਜਿਹੜੇ ਆ ਇਹ ਪਰਮਾਤਮਾ ਦੇ ਬਖਸ਼ੇ ਹੋਏ ਆ।
ਰੰਗ ਸਭੇ ਨਰੈਣੇ ਜੇਤੇ ਮਨ ਭਵਨ, ਜਿੰਨੇ ਸਾਨੂੰ ਸੋਹਣੀਆਂ ਚੀਜ਼ਾਂ ਲੱਗਦੀਆਂ। ਇਥੋਂ ਤੱਕ ਕਹਿਣਾ ਗੁਰੇਜ਼ ਨਹੀਂ ਕਰਨਾ ਚਾਹੀਦਾ, ਜਿੰਨੀਆਂ ਆਪਾਂ ਨੂੰ ਦਾਤਾਂ ਪਰਮਾਤਮਾ ਨੇ ਬਖਸ਼ੀਆਂ ਵਾ, ਧੀਆਂ ਪੁੱਤਰ ਬਖਸ਼ੇ ਆ, ਮਾਂ ਪਿਓ ਦਿੱਤਾ ਵਾ, ਪਸ਼ੂ ਪੰਛੀ ਦਿੱਤੇ ਆ, ਰੁੱਖ ਦਿੱਤੇ ਆ, ਪਾਣੀ ਦਿੱਤਾ, ਹਵਾ ਦਿੱਤੀ ਆ, ਇਸਤਰੀ ਦਿੱਤੀ ਆ, ਜਿਹਦੇ ਨਾਲ ਸਾਡੀ ਸ਼ਾਦੀ ਹੁੰਦੀ ਆ। ਕਹਿਣ ਤੋਂ ਭਾਵ ਕਿ ਇਹ ਸਾਰੇ ਜਿਹੜੇ ਆ ਨਾ ਪਰਮਾਤਮਾ ਦੇ ਰੰਗ ਆ, ਉਹਦੇ ਬਖਸ਼ੇ ਹੋਏ ਆ ਸਾਰੇ। ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ। ਜੋ ਪਰਮਾਤਮਾ ਚਾਹੁੰਦਾ ਉਹ ਹੀ ਇਨਸਾਨ ਕਰਦਾ। ਕਈ ਵਾਰੀ ਵੇਖੋ ਇਨਸਾਨ ਨਾ ਕਈ ਵਾਰੀ ਸੋਚਦਾ ਕਿ ਮੈਂ ਵੱਡਾ ਹੋ ਕੇ ਆਹ ਬਣਨਾ ਵਾਂ, ਉਹ ਬਣਨਾ ਵਾਂ, ਕਈ ਡ੍ਰੀਮਜ਼ ਲੈਂਦਾ, ਕਈ ਤਰ੍ਹਾਂ ਦੇ ਟੀਚੇ ਮਿੱਥਦਾ, ਪਰ ਕੁਦਰਤ ਜਿਹੜੀ ਆ ਨਾ ਉਹਨੂੰ ਕਈ ਵਾਰੀ ਕੁਝ ਹੋਰ ਕਰਨ ਲਈ ਮਜਬੂਰ ਕਰ ਦਿੰਦੀ। ਕਹਿਣ ਤੋਂ ਭਾਵ ਇਹ ਆ ਕਿ ਕਈ ਵਾਰੀ ਅਸੀਂ ਜੋ ਸੋਚਦੇ ਉਹ ਨਹੀਂ ਹੁੰਦਾ, ਜੋ ਨਹੀਂ ਸੋਚਿਆ ਹੁੰਦਾ ਉਹ ਹੋ ਜਾਂਦਾ, ਪਰ ਹੁੰਦਾ ਸਾਡੇ ਭਲੇ ਖਾਤਰ ਹੈ। ਇਸ ਕਰਕੇ ਨਾ ਜੋ ਪਰਮਾਤਮਾ ਚਾਹੁੰਦਾ ਵਾ ਉਹੋ ਹੀ ਜਿਹੜੇ ਇਨਸਾਨ ਕਰਦੇ ਆ। ਆਪਾਂ ਸਾਰੇ ਨਾ ਪਰਮਾਤਮਾ ਦੀਆਂ ਕਠਪੁਤਲੀਆਂ ਵਾ। ਪੰਜਾਬੀ 'ਚ ਇਹਨਾਂ ਨੂੰ ਕਰਮਚਾਰੀ ਵੀ ਕਹਿ ਦਿੰਦੇ ਆ। ਜਿਹੜੇ ਕਰਮਚਾਰੀ ਹੁੰਦੇ ਨਾ, ਜੋ ਉਹ ਉਹਦੇ ਮਹਿਕਮੇ ਵਾਲੇ ਕਹਿੰਦੇ ਉਸ ਤਰ੍ਹਾਂ ਹੀ ਕਰਦੇ ਆ। ਇਸੇ ਤਰ੍ਹਾਂ ਹੀ ਪਰਮਾਤਮਾ ਸਾਡੇ ਕੋਲੋਂ ਜੋ ਚਾਹੁੰਦਾ ਉਹੋ ਹੀ ਅਸੀਂ ਕਰਦੇ ਹਾਂ। ਅਸੀਂ ਹੁਕਮ ਵਿੱਚ ਬੱਝੇ ਹੋਏ ਪਰਮਾਤਮਾ ਦੇ, ਔਰ ਜੋ ਵੀ ਉਹਦਾ ਹੁਕਮ ਹੁੰਦਾ ਉਹਦੇ ਮੁਤਾਬਕ ਸਾਨੂੰ ਮਜਬੂਰੀ ਵੱਸ ਵੀ ਕਰਨਾ ਪੈਂਦਾ। ਕਈ ਵਾਰੀ ਅਸੀਂ ਨਾ ਚਾਹੁੰਦੇ ਹੋਏ ਵੀ ਉਹ ਕਰਦੇ ਹਾਂ। ਕਾਰਨ ਇਹ ਆ ਕਿ ਪਰਮਾਤਮਾ ਦੀ ਰਜ਼ਾ 'ਚ ਰਹਿਣਾ ਪੈਣਾ ਵਾ। ਇਸ ਕਰਕੇ ਜੋ ਪਰਮਾਤਮਾ ਚਾਹੁੰਦਾ ਵਾ ਉਹੋ ਹੀ ਹੋਣਾ ਵਾ। ਲਿਖਿਆ, ਜੋ ਹਰ ਲੋੜੇ ਸੋ ਕਰੇ। ਜੋ ਪਰਮਾਤਮਾ ਚਾਹੁੰਦਾ ਉਹੋ ਹੀ ਬੰਦਾ ਕਰਦਾ। ਕਈ ਵਾਰੀ ਚੰਗੇ ਬੰਦਿਆਂ ਕੋਲ ਵੀ ਮਾੜਾ ਕੰਮ ਕਰਾ ਦਿੰਦਾ, ਕਈ ਵਾਰੀ ਮਾੜਿਆਂ ਕੋਲ ਵੀ ਚੰਗੇ ਕਰਾ ਦਿੰਦਾ। ਇਹ ਉਹਦੀ ਲੀਲਾ ਵਾ। ਇਸ ਕਰਕੇ ਇਸ ਗੱਲ ਦੇ ਵਿੱਚ ਕਹਿਣ ਤੋਂ ਕੋਈ ਸੰਕੋਚ ਨਹੀਂ ਕਰਨਾ ਚਾਹੀਦਾ ਕਿ ਮੈਂ ਆਹ ਕੀਤਾ, ਮੈਂ ਉਹ ਕੀਤਾ। ਆਪਾਂ ਕੁਛ ਨਹੀਂ ਕੀਤਾ, ਆਪਾਂ ਤੇ ਇੱਕ ਜਰੀਆ ਆ, ਆਪਾਂ ਨੂੰ ਤੇ ਇੱਕ ਪਰਮਾਤਮਾ ਨੇ ਵਰਤਿਆ। ਸਾਡੇ ਮਨ ਵਿੱਚ ਉਹੋ ਜਿਹੀ ਭਾਵਨਾ ਆ ਜਾਣੀ ਆ, ਸਾਡੇ ਮਨ ਦੇ ਵਿੱਚ ਇੱਕ ਉਹੋ ਹੀ ਗੱਲ ਆ ਜਾਣੀ ਕਿ ਹਾਂ ਭਈ ਇਹ ਮੈਂ ਕਰਨਾ। ਪਰਮਾਤਮਾ ਨੇ ਜਦੋਂ ਕਿਸੇ ਦਾ ਭਲਾ ਕਰਾਉਣਾ, ਸਾਡੇ ਮਨ ਦੇ ਵਿੱਚ ਦਇਆ ਭਾਵਨਾ ਭਰ ਦੇਣੀ ਹੈ। ਉਹਨੇ ਸਾਡੇ ਮਨ ਦੇ ਵਿੱਚ ਕਿਸੇ ਵੀ ਪ੍ਰਤੀ ਜਿਹੜੀ ਨਫ਼ਰਤ ਹੈ ਨਾ, ਜਦੋਂ ਉਹਨੂੰ ਵੀ ਖੁਸ਼ੀ ਦੇ ਵਿੱਚ ਤਬਦੀਲ ਕਰ ਦੇਣਾ ਵਾ। ਕਈ ਵਾਰੀ ਕਹਿੰਦੇ ਆ ਨਾ ਕਿ ਕਈ ਵਾਰੀ ਹਾਂ ਠੀਕ ਹੈ ਕਿ ਪਰਮਾਤਮਾ ਖੁਦ ਆ ਕੇ ਨਹੀਂ ਕਰਦਾ, ਕਰਾਉਂਦਾ ਬੰਦੇ ਕੋਲੋਂ ਹੀ ਆ, ਪਰ ਵਸਦਾ ਦੂਜੇ ਬੰਦੇ ਦੇ ਵਿੱਚ ਆ ਕੇ ਆ ਤੇ ਉਹਦੇ ਕੋਲੋਂ ਸਾਡੀ ਸਹਾਇਤਾ ਕਰਵਾ ਦਿੰਦਾ। ਕਿਉਂਕਿ ਅਸੀਂ ਇਨਸਾਨ ਜਿਹੜੇ ਆ ਸਾਰੇ ਪਰਮਾਤਮਾ ਦੇ ਬਣਾਏ ਹੋਏ ਆ ਤੇ ਜਿਸ ਤਰ੍ਹਾਂ ਪਰਮਾਤਮਾ ਚਾਹੁੰਦਾ ਵਾ ਉੱਦਾਂ ਹੀ ਸਾਨੂੰ ਕਰਨਾ ਪੈਣਾ। ਕਈ ਵਾਰੀ ਮੈਂ ਵੇਖਿਆ ਵਾ ਕਈ ਬੜੇ ਬੜੇ ਜਿਹੜੇ ਸ਼ਰਾਬੀ ਬੰਦੇ ਆ ਨਾ, ਉਹ ਸ਼ਰਾਬ ਛੱਡ ਕੇ ਤੇ ਬਾਅਦ ਦੇ ਵਿੱਚ ਦੂਜਿਆਂ ਨੂੰ ਸ਼ਰਾਬ ਛਡਾਉਣ ਡਏ ਹੁੰਦੇ ਆ। ਤੇ ਕਈ ਵਾਰੀ ਜਿਹੜੇ ਸ਼ਰਾਬ ਨਹੀਂ ਪੀਂਦੇ, ਕਈ ਵਾਰੀ ਉਹ ਇਸ ਲਤ ਦਾ ਸ਼ਿਕਾਰ ਹੋ ਜਾਂਦੇ, ਆਪਣੀ ਟੈਨਸ਼ਨ ਦੂਰ ਕਰਨ ਵਾਸਤੇ ਕਈ ਵਾਰੀ ਇਹੋ ਜਿਹੀਆਂ ਗੱਲਾਂ 'ਚ ਆ ਜਾਂਦੇ। ਕਹਿਣ ਤੋਂ ਭਾਵ ਇਹ ਆ ਕਿ ਕਈ ਵਾਰੀ ਉਹ ਫਿਰ ਉਹ ਜਿਹੜੇ ਦੂਜੇ ਉਹਨਾਂ ਨੂੰ ਮੱਤ ਦੇਣ ਡਏ ਹੁੰਦੇ, ਇਹ ਸਾਰਾ ਤਾਣਾ ਬਾਣਾ ਪਰਮਾਤਮਾ ਨੇ ਬਣਾਇਆ ਵਾ, ਇਹ ਬੰਦੇ ਦੀ ਸਮਝ ਤੋਂ ਪਰੇ ਆ।
ਉਹਨੇ ਕਿਹਤੋਂ ਕੀ ਕਰਵਾਉਣਾ ਵਾ, ਕਿਹਤੋਂ ਕੀ ਨਹੀਂ ਕਰਾਉਣਾ। ਰੰਗ ਹੱਸੇ ਰੰਗ ਰੋਵੇ ਚੁੱਪ ਵੀ ਕਰ ਜਾਹੀ। ਅਜੇ ਸੋ ਬੇੜੀ ਨਾਵ ਮੇ ਸਮੁੰਦਰ ਮੇ, ਮਤਲਬ ਕਿ ਕਹਿਣ ਤੋਂ ਭਾਵ ਆ ਕਿ ਕਿਸੇ ਨੂੰ ਮਜ਼ਾਕ ਵੀ ਨਹੀਂ ਕਰਨਾ ਚਾਹੀਦਾ। ਜਿਹੜੀ ਬੇੜੀ ਹੈ ਨਾ ਆਪਣੀ ਸਮੁੰਦਰ ਦੇ ਵਿੱਚ ਆ, ਇਸ ਭਵ ਸਾਗਰ ਦੇ ਵਿੱਚ ਆ, ਪਤਾ ਨਹੀਂ ਕੀ ਹੋਣਾ ਵਾ ਜਾਂ ਕੀ ਨਹੀਂ ਹੋਣਾ, ਇਹ ਪਰਮਾਤਮਾ ਨੂੰ ਪਤਾ। ਇਸ ਕਰਕੇ ਉਹਦੇ ਅਗਾੜੀ ਹਮੇਸ਼ਾ ਹੱਥ ਜੋੜੀਏ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਮੱਤ ਬੁੱਧ ਜਿਹੜੀ ਬਖਸ਼ ਕੇ ਰੱਖੀ, ਕਿਉਂਕਿ ਸਾਡੀ ਮੱਤ ਦਾ ਰਾਖਾ ਵੀ ਤੂੰ ਆ, ਪੱਤ ਦਾ ਰਾਖਾ ਵੀ ਤੂੰ ਆ, ਸਾਡਾ ਰਾਖਾ ਤੂੰ ਆ, ਹਰ ਜਗ੍ਹਾ ਤੂੰ ਹੀ ਤੂੰ ਆ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਜਿਹੜੇ ਬੰਦੇ ਨੇ ਆਪਣੇ ਆਪ ਨੂੰ ਗੁਰੂ ਨੂੰ ਸਰੈਂਡਰ ਕਰਤਾ ਨਾ, ਸਮਰਪਿਤ ਕਰਤਾ ਵਾ, ਫਿਰ ਉਸ ਬੰਦੇ ਦੀਆਂ ਟੈਨਸ਼ਨਾਂ ਖਤਮ ਹੋ ਜਾਂਦੀਆਂ। ਜਦੋਂ ਅਸੀਂ ਪਰਮਾਤਮਾ ਦੇ ਵੱਸ ਪੈ ਜਾਂਦੇ ਹਾਂ ਨਾ, ਕੋਈ ਵੀ ਆ ਬੱਚਾ ਜਿਹੜਾ ਆਪਣੇ ਮਾਂ-ਬਾਪ 'ਤੇ ਭਰੋਸਾ ਰੱਖਦਾ, ਆਪਣੇ ਪਿਤਾ ਜਦੋਂ ਨਾਲ ਹੋਵੇ ਨਾ ਬੱਚੇ ਦੇ ਛੋਟੇ ਹੁੰਦਿਆਂ, ਤੇ ਬੱਚਾ ਜਿੱਥੇ ਮਰਜ਼ੀ ਜਾਵੇ ਤੇ ਉਹਨੂੰ ਡਰ ਨਹੀਂ ਆਉਂਦਾ, ਕਿਉਂਕਿ ਉਹਨੂੰ ਪਤਾ ਹੁੰਦਾ ਕਿ ਮੇਰਾ ਡੈਡੀ ਨਾਲ ਹੈ, ਮੇਰਾ ਪਿਤਾ ਨਾਲ ਹੈ, ਘਬਰਾਉਂਦਾ ਨਹੀਂ। ਇਸੇ ਤਰ੍ਹਾਂ ਹੀ ਆਪਾਂ ਵੱਡੇ ਹੋ ਜਾਈਏ, ਭਾਵੇਂ ਆਪਾਂ ਸੱਠ ਸਾਲ, ਸੱਤਰ ਸਾਲ, ਅੱਸੀ, ਨੱਬੇ, ਸੌ ਤੱਕ ਚਲੇ ਜਾਈਏ, ਸਾਨੂੰ ਡਰ ਨਹੀਂ ਆਉਂਦਾ, ਕਿਉਂਕਿ ਸਾਨੂੰ ਪਤਾ ਹੁੰਦਾ ਕਿ ਸਾਡਾ ਪਰਮੇਸ਼ਰ ਸਾਡੇ ਨਾਲ ਹੈ। ਤੇ ਜੋ ਪਰਮਾਤਮਾ ਚਾਹੁੰਦਾ ਵਾ ਉਹ ਸਾਨੂੰ ਕਰਨਾ ਪੈਣਾ। ਔਰ ਗੁਰੂ ਮਹਾਰਾਜ ਹਮੇਸ਼ਾ ਸਾਡੇ ਕੋਲ ਚੰਗੇ ਹੀ ਕੰਮ ਕਰਾਵੇ, ਅਰਦਾਸ ਬੇਨਤੀ ਕਰਦੇ ਰਿਹਾ ਕਰੀਏ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਏ ਧੰਨ, ਉਹ ਬੜੇ ਮਨੁੱਖ ਧੰਨ ਆ। ਧੰਨ ਤੋਂ ਭਾਵ ਹੁੰਦਾ ਇੱਥੇ ਕਿ ਬੜੇ ਵੱਡੇ ਭਾਗਾਂ ਵਾਲੇ ਆ। ਇੱਕ ਧੰਨ ਉਹ ਆ ਜਿਹੜਾ ਜਿਹਨੂੰ ਆਪਾਂ ਜਾਇਦਾਦ, ਪੈਸੇ ਕਹਿ ਦਿੰਦੇ, ਮਾਇਆ ਕਹਿ ਦਿੰਦੇ ਆ। ਇੱਥੇ ਇਹ ਆ ਕਿ ਉਹ ਵੱਡੇ ਭਾਗੇ ਬੰਦੇ ਆ, ਉਹ ਬੜੇ ਭਾਗਾਂ ਵਾਲੇ ਆ ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਨਾਲ ਜੋੜ ਲਿਆ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰਵਨ। ਜੇ ਪਰਮਾਤਮਾ ਨੇ ਸਾਨੂੰ ਆਪਣੇ ਨਾਲ ਮੇਲ ਲਿਆ ਨਾ, ਤੇ ਫਿਰ ਬੰਦਾ ਵਿਛੜਦਾ ਨਹੀਂ, ਫਿਰ ਬੰਦਾ ਰੋਂਦਾ ਨਹੀਂ, ਫਿਰ ਬੰਦਾ ਹਰ ਹਾਲਤ ਵਿੱਚ ਖੁਸ਼ ਰਹਿੰਦਾ। ਫਿਰ ਭਾਵੇਂ ਉਹਦੇ ਕੋਲ ਕੱਚਾ ਕੋਠਾ ਵਾ ਜਾਂ ਪੱਕਾ ਕੋਠਾ ਵਾ, ਜਾਂ ਛੋਟੀ ਗੱਡੀ ਜਾਂ ਵੱਡੀ ਗੱਡੀ ਆ, ਜਾਂ ਸਾਈਕਲ ਹੈ ਜਾਂ ਸਕੂਟਰ ਹੈ ਜਾਂ ਮੋਟਰਸਾਈਕਲ ਹੈ, ਕੁਝ ਵੀ ਹੈ, ਉਹ ਸ਼ੁਕਰ ਕਰਦਾ ਪਰਮਾਤਮਾ ਦਾ। ਵੇਖੋ, ਜਦੋਂ ਪਰਮਾਤਮਾ ਸਾਡੀ ਬਾਂਹ ਫੜਦਾ ਨਾ, ਫਿਰ ਉਹ ਸਾਡੀ ਬਾਂਹ ਛੱਡਦਾ ਨਹੀਂ, ਸਾਨੂੰ ਆਪਣੇ ਨਾਲ ਜੋੜ ਕੇ ਰੱਖਦਾ। ਸਾਡੇ ਕੋਲੋਂ ਪਿਤਾ ਦੀ ਉਂਗਲ ਛੁੱਟ ਸਕਦੀ ਹੈ, ਅਸੀਂ ਇੱਧਰ ਉੱਧਰ ਭਟਕ ਕੇ ਜਾ ਸਕਦੇ ਹਾਂ, ਪਰ ਪਰਮੇਸ਼ਰ ਹਮੇਸ਼ਾ ਸਾਡਾ ਜਿਹੜਾ ਵਾ ਉਹ ਫੜਦਾ, ਸਾਡੀ ਦਾਮਨ ਫੜਦਾ, ਸਾਡੀ ਬਾਂਹ ਫੜ ਕੇ ਰੱਖਦਾ ਸਾਨੂੰ। ਜਦੋਂ ਮਰਜ਼ੀ ਅਸੀਂ ਕਿਤੇ ਭੁੱਲੇ ਭਟਕੇ ਚਲੇ ਜਾਈਏ, ਫਿਰ ਵੀ ਸਾਨੂੰ ਆਪਣੇ ਨਾਲ ਜੋੜ ਲੈਂਦਾ ਵਾ। ਬੇਸ਼ੱਕ ਇਨਸਾਨ ਕਈ ਵਾਰੀ ਗਲਤੀਆਂ ਕਰ ਬਹਿੰਦਾ ਵਾ, ਕਈ ਵਾਰੀ ਇਨਸਾਨ ਕੋਲੋਂ ਅਣਜਾਣੇ 'ਚ ਜਾਂ ਕਈ ਵਾਰੀ ਮਜਬੂਰੀ ਵਸ ਕਈ ਵਾਰੀ ਕੋਈ ਨਾ ਕੁਝ ਗਲਤੀ ਹੋ ਵੀ ਜਾਂਦੀ ਹੈ, ਕਿਉਂਕਿ ਦੁਨਿਆਵੀ ਬੰਦੇ ਹਾਂ ਆਪਾਂ, ਪਰਮਾਤਮਾ ਤੇ ਹੈਗੇ ਨਹੀਂ, ਰੱਬ ਤੇ ਹੈ ਨਹੀਂ, ਪਰ ਪਰਮਾਤਮਾ ਬਖਸ਼ਣ ਯੋਗ ਆ। ਗਲਤੀ ਕਰਕੇ ਜੇਕਰ ਆਪਾਂ ਭੁੱਲ ਬਖਸ਼ਾ ਲਈਏ, ਪਰਮਾਤਮਾ ਬਖਸ਼ ਦਿੰਦਾ ਵਾ, ਕਿਉਂਕਿ ਆਪਾਂ ਉਹਦੇ ਬੱਚੇ ਹਾਂ।
ਪਰ ਗਲਤੀ ਕਰਨ ਤੋਂ ਪਹਿਲਾਂ ਆਪਾਂ ਸੋਚ ਲਈਏ ਤੇ ਫਿਰ ਵੀ ਬੜੀ ਵੱਡੀ ਵਧੀਆ ਗੱਲ ਹੈ ਕਿ ਗਲਤੀ ਨਾ ਹੀ ਕਰੀਏ, ਤੇ ਸਭ ਤੋਂ ਵੱਡੀ ਗੱਲ ਹੈ ਕਿ ਗਲਤੀ ਹੋਵੇ ਹੀ ਨਾ। ਅਦਰਵਾਈਜ਼ ਹੋ ਵੀ ਜਾਂਦੀ ਹੈ ਬਾਈ ਦਾ ਵੇ ਕਿਸੇ ਵੇਲੇ ਅਣਜਾਣੇ ਦੇ ਵਿੱਚ, ਤੇ ਫਿਰ ਗੁਰੂ ਮਹਾਰਾਜ ਅੱਗੇ ਭੁੱਲ ਬਖਸ਼ਾਉਣੀ ਹੈ ਕਿ ਗੁਰੂ ਮਹਾਰਾਜ ਕਿ ਮੇਰੇ ਕੋਲੋਂ ਕੋਈ ਗਲਤੀ ਨਾ ਹੋਵੇ, ਮੈਂ ਮੇਰੇ ਕੋਲ ਨਾ ਅੱਖਾਂ ਨਾਲ ਮਾੜਾ ਵੇਖਿਆ ਜਾਵੇ, ਨਾ ਕੰਨਾਂ ਨਾਲ ਕਿਸੇ ਦੀ ਨਿੰਦਿਆ ਸੁਣੀ ਜਾਵੇ, ਨਾ ਮੇਰੇ ਮੂੰਹੋਂ ਹੀ ਕਿਸੇ ਨੂੰ ਕੋਈ ਗਾਲ ਮੰਦਾ ਜਾਂ ਕੋਈ ਮਾੜੀ ਸ਼ਬਦਾਵਲੀ ਨਾ ਵਰਤਾਂ ਜਿਹਦੇ ਨਾਲ ਕਿਸੇ ਦਾ ਹਿਰਦਾ ਜਿਹੜਾ ਦੁਖੇ। ਕਿਉਂਕਿ ਜਦੋਂ ਅਸੀਂ ਕਿਸੇ ਦਾ ਹਿਰਦਾ ਦੁਖਾਉਂਦੇ ਹਾਂ ਨਾ, ਤੇ ਸਮਝ ਲਓ ਪਰਮਾਤਮਾ ਦੁਖੀ ਹੁੰਦਾ। ਜਦੋਂ ਅਸੀਂ ਕਿਸੇ ਦਾ ਹਿਰਦਾ ਠੰਡਾ ਠਾਰ ਕਰਦੇ ਹਾਂ ਮਿੱਠੇ ਬੋਲ ਬੋਲ ਕੇ ਉਹਦੀ ਸਹਾਇਤਾ ਕਰਕੇ, ਤੇ ਪਰਮਾਤਮਾ ਜਿਹੜਾ ਖੁਸ਼ ਹੁੰਦਾ, ਕਿਉਂਕਿ ਪਰਮਾਤਮਾ ਬੰਦੇ ਦੇ ਅੰਦਰ ਹੀ ਵੱਸਦਾ ਵਾ, ਬਾਹਰ ਨਹੀਂ। ਗੁਰਦੁਆਰੇ, ਮਸਜਿਦ, ਮੰਦਰ ਜਿੰਨੇ ਵੀ ਬਣੇ ਨਾ ਧਾਰਮਿਕ ਸਥਾਨ, ਇਹਨਾਂ ਦੇ ਸਾਨੂੰ ਸਿੱਖਿਆ ਮਿਲਦੀ ਹੈ, ਉਪਦੇਸ਼ ਗੁਰੂ ਦੇ ਮਿਲਦੇ ਆ। ਪਰ ਗੁਰੂ ਸਾਡੇ ਜਿਹੜਾ ਵਾ ਨਾ, ਜਿਹੜੀ ਪਰਮਾਤਮਾ ਜਿਹੜਾ ਵਾ, ਗੁਰੂ ਦਾ ਗਿਆਨ ਜਿਹੜਾ ਵਾ, ਉਹ ਸਾਡੇ ਅੰਦਰ ਜਾਣਾ ਚਾਹੀਦਾ ਵਾ। ਇਹ ਆ ਕਿ ਇਹ ਨਿਰਾ ਬਾਹਰ ਕਿਤਾਬਾਂ ਦੇ ਵਿੱਚ ਜਾਂ ਗ੍ਰੰਥਾਂ ਦੇ ਵਿੱਚ ਜਾਂ ਹੋਰ ਜਿਹੜੇ ਆਪਾਂ ਨੂੰ ਮਿਲਦੀਆਂ, ਜਿਹੜੇ ਕਥਾ ਕਰਦੇ ਆ, ਜਿਹੜੇ ਉਹ ਲੇਖਕ ਲਿਖਦੇ ਆ, ਜਿਹੜੇ ਸੁਖਮਨੀ ਸਾਹਿਬ ਦੀ ਜਾਂ ਹੋਰ ਕਈਆਂ ਦੀ ਜਿਹੜੀ ਕਰ ਦਿੰਦੇ, ਵਿਆਖਿਆ ਕਰ ਦਿੰਦੇ ਆ, ਉਹ ਪੜ੍ਹਨ ਤੱਕ ਹੀ ਨਾ ਸੀਮਿਤ ਰਹਿ ਜਾਣ, ਬਾਹਰ ਨਾ ਉਹਨਾਂ ਨੂੰ ਅਸੀਂ ਆਪਣੇ ਅੰਦਰ ਉਹਨਾਂ ਨੂੰ ਸਮਝਣਾ ਵਾ ਕਿ ਕੀ ਇਹਨਾਂ ਦੇ ਵਿਚਾਰ ਆ। ਉਹਨਾਂ ਨੇ ਵੀ ਆਪਾਂ ਨੂੰ ਵਿਆਖਿਆ ਕਰਕੇ ਗੁਰਬਾਣੀ ਸਮਝਾਈ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਿੰਨੀ ਗੁਰਬਾਣੀ ਆ ਨਾ, ਉਹ ਸਾਰੀ ਪੂਜਣਯੋਗ ਆ, ਔਰ ਇਸੇ ਕਰਕੇ ਗੁਰੂ ਨੂੰ, ਗ੍ਰੰਥ ਸਾਹਿਬ ਨੂੰ ਗੁਰੂ ਦਾ ਰੁਤਬਾ ਦਿੱਤਾ ਗਿਆ ਵਾ। ਇਹ ਸਾਡੀ ਗਵਾਹੀ ਕਰਦੇ ਆ। ਔਰ ਗੁਰੂ ਦੀ ਬਰਾਬਰੀ ਕਿਤਾਬਾਂ ਕਾਪੀਆਂ ਨਹੀਂ ਕਰ ਸਕਦੀਆਂ, ਕਿਉਂਕਿ ਉਹ ਇੱਕ ਮਹਾ ਬਹੁਤ ਵੱਡਾ ਗਿਆਨ ਆ, ਪਰਮੇਸ਼ਰ ਦਾ ਗਿਆਨ ਆ। ਪਰ ਇਹ ਆ ਕਿ ਗੁਰੂ ਦੇ ਗਿਆਨ ਨੂੰ ਸਮਝਣ ਵਾਸਤੇ ਸਾਨੂੰ ਪੜ੍ਹਨਾ ਤੇ ਪੈਣਾ, ਸਕੂਲਾਂ ਵਿੱਚ ਜਾ ਕੇ ਕਾਪੀਆਂ ਕਿਤਾਬਾਂ ਜਿਹੜੀਆਂ ਵਾ ਉਹ ਪੜ੍ਹਨੀਆਂ ਪੈਣੀਆਂ ਵਾ। ਸਾਨੂੰ ਅੱਖਰ ਗਿਆਨ ਹੋਵੇਗਾ, ਸਾਨੂੰ ਸਿੱਖਿਆ ਮਿਲੇਗੀ, ਤਾਂ ਹੀ ਅਸੀਂ ਜਿਹੜਾ ਵਾ ਉਹ ਗਿਆਨ ਆਪਣਾ ਹਾਸਲ ਕਰ ਸਕਦੇ ਹਾਂ। ਇਸ ਕਰਕੇ ਜਿੰਨੀ ਵੀ ਗੁਰਬਾਣੀ ਲਿਖੀ ਆ, ਗੁਰਮੁਖੀ ਲਿਪੀ ਦੇ ਵਿੱਚ ਲਿਖੀ ਹੈ ਗੁਰੂ ਸਾਹਿਬਾਨਾਂ ਨੇ। ਗੁਰੂ ਅੰਗਦ ਦੇਵ ਜੀ ਨੇ ਗੁਰਮੁਖ ਲਿਪੀ ਜਿਹੜੀ ਆ ਇਹ ਬਣਾਈ ਸੀਗੀ ਪੰਜਾਬੀ ਭਾਸ਼ਾ ਦੇ ਵਿਕਾਸ ਵਾਸਤੇ, ਪੰਜਾਬੀ ਭਾਸ਼ਾ ਦੇ ਪ੍ਰਚਾਰ ਪ੍ਰਚਾਰ ਵਾਸਤੇ। ਸੋ ਕਹਿਣ ਤੋਂ ਭਾਵ ਹੈ ਕਿ ਉਹ ਮਨੁੱਖ ਧੰਨ ਆ, ਵੱਡੇ ਭਾਗਾਂ ਵਾਲੇ ਆ, ਜਿਨ੍ਹਾਂ ਨੂੰ ਪਰਮਾਤਮਾ ਨੇ ਆਪਣੇ ਨਾਲ ਜੋੜ ਲਿਆ ਵਾ। ਤੇ ਗੁਰੂ ਗ੍ਰੰਥ ਸਾਹਿਬ ਜਿਹੜੇ ਨੇ ਇਹ ਸਾਡੇ ਜਿਹੜੇ ਗੁਰੂ ਨੇ, ਤੇ ਜਿਹੜੀ ਇਸ ਕਰਕੇ ਇਹਦੇ ਲੜ ਲੱਗ ਕੇ ਆਪਾਂ ਜਿਹੜਾ ਆਪਣਾ ਜੀਵਨ ਜਿਹੜਾ ਸਵਾਰ ਸਕਦੇ ਹਾਂ। ਗੁਰੂ ਸਾਹਿਬਾਨ ਫਰਮਾਉਂਦੇ ਆ, ਆਪਨ ਲੀਆ ਜੇ ਮਿਲੇ ਵਿਛੜ ਕਿਉ ਰੋਵਨ। ਜੇ ਪਰਮਾਤਮਾ ਸਾਨੂੰ ਆਪਣੇ ਨਾਲ ਮੇਲ ਲੈਂਦਾ, ਫਿਰ ਅਸੀਂ ਕਦੀ ਰੋਵਾਂਗੇ ਨਹੀਂ, ਕਦੀ ਦੁਖੀ ਨਹੀਂ ਹੋਵਾਂਗੇ। ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਣ। ਜਿਹੜੇ ਬੰਦੇ ਸਾਧੂਆਂ ਦੀ, ਸੰਤਾਂ ਦੀ, ਗੁਰੂਆਂ ਦੀ, ਪੀਰਾਂ ਦੀ, ਪੀਰਾਂ ਤੋਂ ਭਾਵ ਇੱਕ ਜਿਹੜੇ ਪਰਮੇਸ਼ਰ ਦਾ ਨਾਮ ਆਪਾਂ ਨੂੰ ਜਪਾਉਂਦੇ ਆ, ਗੁਰੂ ਦਾ ਨਾਮ ਜਪਾਉਂਦੇ ਆ, ਜਿਹੜੇ ਸਾਨੂੰ ਇੱਕ ਪਰਮਾਤਮਾ ਦੇ ਲੜ ਲਾਉਂਦੇ ਆ, ਇਹ ਉਹ ਪੀਰ ਆ।
ਜਿਹੜੇ ਪੈਗੰਬਰ ਆ, ਇਹਨਾਂ ਦੇ ਸੰਗ ਲੱਗ ਕੇ ਅਸੀਂ ਜਿਹੜੇ ਆ ਗੁਣ ਗਾਇਨ ਕਰਨੇ ਆ। ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗਣਾ ਵਾ। ਗੁਰੂ ਗ੍ਰੰਥ ਸਾਹਿਬ ਤੋਂ ਵੱਡਾ ਕੋਈ ਜਿਹੜਾ ਵਾ ਉਹ ਗੁਰੂ ਨਹੀਂ ਹੈਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਹੀ ਸਾਨੂੰ ਜਿਹੜੀ ਆ ਸਾਰੀ ਜਿਹੜੀ ਆ ਸਮਝ ਆਉਣੀ ਹੈ। ਸਾਡੀ ਜਿੰਨੀ ਵੀ ਜਿਹੜੀ ਆ ਗੁਰੂ ਗ੍ਰੰਥ ਸਾਹਿਬ ਜਿਹੜੀ ਗੱਲ ਤੋਂ ਵਰਜਿਤ ਕਰਦੇ ਆ ਉਹ ਪਾਪ ਆ, ਔਰ ਜਿਹੜੀ ਗੱਲ ਸਾਨੂੰ ਕਰਨ ਲਈ ਕਹਿੰਦੇ ਉਹ ਪੁੰਨ ਆ। ਪਾਪ ਤੇ ਪੁੰਨ ਦੀ ਬਸ ਇਹੋ ਡੈਫੀਨੇਸ਼ਨ ਹੈ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਸਾਨੂੰ ਇਹ ਅਰਦਾਸ ਬੇਨਤੀ ਕਰਨੀ ਚਾਹੀਦੀ ਹੈ। ਅਦਰਵਾਈਜ਼ ਜਿੱਥੇ ਵੀ ਅਸੀਂ ਹੈਗੇ ਗੁਰੂ ਅੱਗੇ ਅੱਖਾਂ ਮੀਟ ਕੇ ਅਸੀਂ ਅਰਦਾਸ ਕਰੀਏ। ਜਦੋਂ ਅੱਖਾਂ ਖੋਲ੍ਹ ਕੇ ਵੀ ਕਰ ਲਓਗੇ ਤਾਂ ਕੋਈ ਗੱਲ ਨਹੀਂ, ਕਹਿਣ ਤੋਂ ਭਾਵ ਇਕਾਗਰਤਾ ਆ ਜਾਂਦੀ ਹੈ ਕਈ ਵਾਰੀ ਕਿ ਮਤਲਬ ਸਾਡਾ ਧਿਆਨ ਹੋ ਜਾਂਦਾ, ਅਸੀਂ ਤਸਵੀਰ ਬਣਾ ਲੈਂਦੇ ਗੁਰੂ ਦੀ। ਜੇ ਅਦਰਵਾਈਜ਼ ਜੇ ਨਾ ਵੀ ਹੋਈਏ, ਘਰੇ ਵੀ ਹੋਈਏ, ਕਿਤੇ ਵੀ ਹੋਈਏ, ਕਿ ਹੇ ਪਰਮਾਤਮਾ, ਹੇ ਗੁਰੂ ਸਾਹਿਬਾਨ, ਮੇਰੀ ਸਹਾਇਤਾ ਕਰ, ਮੇਰੇ 'ਤੇ ਕਿਰਪਾ ਕਰ, ਮੈਨੂੰ ਆਪਣੇ ਨਾਮ ਦੇ ਨਾਲ ਰੰਗ ਲਾ, ਮੈਨੂੰ ਆਪਾਂ ਮੈਂ ਤੇਰਾ ਹੀ ਸਿਮਰਨ ਕਰਦਾ ਰਵਾਂ, ਤੇਰੀ ਬਾਣੀ ਪੜ੍ਹਦਾ ਰਵਾਂ। ਕਿਉਂਕਿ ਗੁਰੂ ਦੀ ਬਾਣੀ ਜਿਹੜੀ ਜਿੰਨੀ ਵੀ ਲਿਖੀ ਸਾਰੀ ਪਰਮਾਤਮਾ ਦੀ ਉਸਤਤ 'ਚ ਲਿਖੀ ਹੈ, ਮਹਿਮਾ 'ਚ ਲਿਖੀ ਹੈ। ਕਹੋ ਨਾਨਕ ਹਮ ਨੀਚ ਕਰਮਾ। ਇਸ ਕਰਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿ ਅਸੀਂ ਤੇ ਨੀਚ ਕਰਮ ਕਰਨ ਵਾਲੇ ਬੰਦੇ ਹਾਂ, ਪਰ ਪਰਮਾਤਮਾ ਤੂੰ ਸਾਨੂੰ ਆਪਣੀ ਸ਼ਰਨ ਦੇ ਵਿੱਚ, ਸ਼ਰਨ ਪਰੇ ਕੀ ਰਾਖੋ ਸ਼ਰਮਾ, ਕਿ ਸਾਡੀ ਅਸੀਂ ਤੇਰੀ ਸ਼ਰਨ ਦੇ ਵਿੱਚ ਆ ਗਏ ਹਾਂ, ਹੁਣ ਸਾਡੀ ਜਿਹੜੀ ਇੱਜ਼ਤ ਰੱਖ ਲੈ। ਹਰ ਜੇਠ ਰੰਗੀਲਾ ਤਿਸ ਧਣੀ ਜਿਸ ਕੈ ਭਾਗ ਮਥੰਨ। ਕਹਿੰਦੇ ਉਹਨਾਂ ਦੇ ਭਾਗ ਜਿਹੜੇ ਆ ਬੜੇ ਵਧੀਆ ਵਾ, ਬੜੇ ਚੰਗੇ ਆ, ਜਿਨ੍ਹਾਂ ਨੇ ਜਿਹੜੇ ਜੇਠ ਦੇ ਮਹੀਨੇ ਵਿੱਚ ਪਰਮਾਤਮਾ ਦੇ ਨਾਮ ਦੇ ਵਿੱਚ ਰੰਗੇ ਰਹਿੰਦੇ ਆ, ਉਹਨਾਂ ਨੂੰ ਫਿਰ ਗਰਮੀ ਦੀ ਤਪਸ਼ ਵੀ ਤੰਗ ਨਹੀਂ ਕਰਦੀ। ਵੈਸੇ ਵਿਕਾਰਾਂ ਦੀ ਤਪਸ਼ ਬੰਦੇ ਨੂੰ ਤੰਗ ਕਰਦੀ ਹੈ। ਵਿਕਾਰ ਬੰਦੇ ਨੂੰ ਜਿਹੜਾ ਨਾ ਗਲਤ ਕੰਮ ਕਰਨ ਲਈ ਪ੍ਰੇਰਿਤ ਕਰਦੇ ਰਹਿੰਦੇ ਆ। ਮਾੜੇ ਬੰਨੇ ਬੰਦਾ ਬੜੀ ਛੇਤੀ ਭੱਜ ਕੇ ਜਾਂਦਾ, ਬੜੀ ਇਕਾਗਰਤਾ ਨਾਲ ਕੰਮ ਕਰਦਾ। ਕੋਈ ਵੀ ਕੰਮ ਗਲਤ ਕਰਨਾ ਹੋਵੇ ਤੇ ਬੰਦਾ ਬੜਾ ਸੁਚੇਤ ਹੋ ਕੇ ਕਰਦਾ, ਕਿਤੇ ਮੈਂ ਫੜਿਆ ਨਾ ਜਾਵਾਂ, ਕਿਤੇ ਮੈਨੂੰ ਕੋਈ, ਕਿਉਂਕਿ ਪਤਾ ਉਹਨੂੰ ਕਿ ਮੈਨੂੰ ਦੁਨਿਆਵੀ ਤੌਰ 'ਤੇ ਫੜਿਆ ਗਿਆ ਤੇ ਮੈਨੂੰ ਸਜ਼ਾ ਮਿਲਣੀ ਹੈ। ਅਤੇ ਚੰਗਾ ਕੰਮ ਕਰਨ ਲੱਗਿਆ ਉਹਨੂੰ ਪਤਾ ਮੈਨੂੰ ਕੋਈ ਸਜ਼ਾ ਤੇ ਕੋਈ ਮਿਲਣੀ ਨਹੀਂ, ਇਸ ਕਰਕੇ ਕਈ ਵਾਰੀ ਉਹ ਓਨਾ ਸੁਚੇਤ ਨਹੀਂ ਹੁੰਦਾ। ਇਸੇ ਕਰਕੇ ਗੁਰੂ ਅਰਜਨ ਦੇਵ ਜੀ ਨੇ ਕਿਹਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ, ਕਿ ਬਿਲਕੁਲ ਇਕਾਗਰ ਹੋ ਕੇ ਕਰੋ। ਇਹ ਵੀ ਉਸੇ ਤਰ੍ਹਾਂ ਹੀ ਕਰੋ ਜਿਵੇਂ ਤੁਸੀਂ ਕਦੇ ਗਲਤ ਕੰਮ ਕਰਦੇ ਆ ਨਾ ਜਿਹੜੇ ਇਨਸਾਨ, ਜਿੰਨੀ ਉਹ ਹੁਸ਼ਿਆਰੀ ਵਰਤਦੇ ਆ ਨਾ, ਉਹਨਾਂ ਨਾਲੋਂ ਵੀ ਵੱਧ ਹੁਸ਼ਿਆਰੀ ਵਰਤ ਕੇ ਅਸੀਂ ਗੁਰਬਾਣੀ ਪੜ੍ਹੀਏ ਤੇ ਗੁਰਬਾਣੀ ਚੋਂ ਲਾਹਾ ਲੈ ਸਕਦੇ ਹਾਂ। ਕਹਿਣ ਤੋਂ ਭਾਵ ਕਿ ਗਲਤ ਕੰਮ ਕਰਨ ਵਾਲੇ ਜਿਹੜੇ ਆ ਉਹ ਵੀ ਜਿਹੜੇ ਆ ਇਸ ਕੰਮ ਤੋਂ ਬਾਜ਼ ਆ ਜਾਣ ਤੇ ਗੁਰੂ ਮਹਾਰਾਜ ਨਾਲ ਜੁੜ ਜਾਣ। ਇਸੇ ਵਿੱਚ ਹੀ ਉਹਨਾਂ ਦੀ ਵਡਿਆਈ ਆ, ਇਸੇ ਵਿੱਚ ਹੀ ਉਹਨਾਂ ਦੀ ਭਲਾਈ ਆ। ਉਹਨਾਂ ਨੇ ਵੀ ਤਾਂ ਹੀ ਸਫਲ ਹੋਣਾ ਵਾ ਜੇ ਪਰਮਾਤਮਾ ਦਾ ਨਾਮ ਜਪਣਗੇ, ਚੰਗੇ ਕਰਮ ਕਰਨਗੇ।
ਤੇ ਇਹ ਗੁਰੂ ਸਾਹਿਬਾਨ ਨੇ ਸਾਨੂੰ ਬੜੇ ਸੋਹਣੇ ਤਰੀਕੇ ਨਾਲ ਸਮਝਾਇਆ। ਮੈਂ ਇਸੇ ਕਰਕੇ ਕੋਸ਼ਿਸ਼ ਤੇ ਕੀਤੀ ਹੈ ਆਪ ਜੀ ਨੂੰ ਚੰਗੀ ਤਰ੍ਹਾਂ ਸਮਝਾਉਣ ਦੀ। ਫਿਰ ਇੱਕ ਵਾਰੀ ਜਿਹੜਾ ਛੋਟਾ ਜਿਹਾ ਆਪਾਂ ਪੜ੍ਹ ਲੈਂਦੇ ਅੰਤਰਾ ਵਾ, ਲਿਖਿਆ ਵਾ ਕਿ ਜੇਠ ਦੇ ਮਹੀਨੇ ਵਿੱਚ ਉਸ ਪਰਮਾਤਮਾ ਨਾਲ ਜੁੜਨਾ ਚਾਹੀਦਾ ਜਿਸ ਅੱਗੇ ਸਾਰੇ ਜੀਵ ਨਿਵਦੇ ਆ, ਅਰਥਾਤ ਨਮਸਕਾਰਾਂ ਕਰਦੇ ਹਨ। ਔਰ ਜਿਹੜੇ ਜੀਵ ਪਰਮਾਤਮਾ ਦੇ ਲੜ ਲੱਗਿਆ ਹੋਵੇਗਾ ਉਸ ਨੂੰ ਜਮ ਆਦਿ ਬੰਨ੍ਹ ਕੇ ਅੱਗੇ ਲਿਜਾ ਕੇ ਜਿਹੜੀ ਆ ਨਹੀਂ ਤੋਰਨਗੇ, ਭਾਵ ਕਿ ਜਮਾਂ ਦਾ ਡਰ ਨਹੀਂ ਰਹਿ ਜਾਂਦਾ। ਪਰਮਾਤਮਾ ਨਾਮ ਸਿਮਰਨ ਹੀਰੇ ਮੋਤੀਆਂ ਦੇ ਨਾਲੋਂ ਸ਼੍ਰੇਸ਼ਟ ਆ। ਇਸ ਨੂੰ ਕੋਈ ਚੁਰਾ ਨਹੀਂ ਸਕਦਾ, ਇਸ ਨੂੰ ਕੋਈ ਖੋਹ ਨਹੀਂ ਸਕਦਾ, ਇਸ ਨੂੰ ਕੋਈ ਲੁੱਟ ਨਹੀਂ ਸਕਦਾ, ਇਸ ਤੇ ਕੋਈ ਡਾਕਾ ਨਹੀਂ ਮਾਰ ਸਕਦਾ। ਔਰ ਸਾਰੇ ਕੌਤਕ ਪਰਮਾਤਮਾ ਦੇ ਆਪਣੇ ਸਿਰਜੇ ਹੋਏ ਆ, ਸਾਰੇ ਖੇਲ ਤਮਾਸ਼ੇ ਪਰਮਾਤਮਾ ਦੇ ਆ। ਉਹ ਸਾਰੇ ਮਨ ਨੂੰ ਉਹ ਸਾਰੇ ਮਨ ਨੂੰ ਪਿਆਰੇ ਲੱਗਦੇ ਆ। ਗੁਰੂ ਦੇ ਜਿਹੜੇ ਰੰਗ ਤਮਾਸ਼ੇ ਆ ਪਰਮਾਤਮਾ ਨੂੰ ਚੰਗਾ ਲੱਗਦਾ। ਜਿਨ੍ਹਾਂ ਮਨੁੱਖਾਂ ਨੂੰ ਪ੍ਰਭੂ ਨੇ ਆਪਣਾ ਬਣਾ ਲਿਆ ਉਹਨਾਂ ਨੂੰ ਧੰਨਤਾ ਯੋਗ ਆਖਣਾ ਚਾਹੀਦਾ, ਪਰ ਇਹ ਆਪਣੇ ਵੱਸ ਦੀ ਗੱਲ ਨਹੀਂ ਆ। ਜੇਕਰ ਆਪਣੇ ਵੱਸ ਹੁੰਦਾ ਤਾਂ ਜੀਵ ਉਸ ਪਰਮਾਤਮਾ ਤੋਂ ਵਿਛੜ ਕੇ ਕਿਉਂ ਰੋਂਦੇ, ਭਾਵ ਦੁਖੀ ਕਿਉਂ ਹੁੰਦੇ? ਨਾਨਕ ਜੀ ਦੱਸਦੇ ਹਨ ਕਿ ਪਰਮਾਤਮਾ ਦੇ ਮਿਲਾਪ ਦਾ ਆਨੰਦ ਉਹਨਾਂ ਨੂੰ ਪ੍ਰਾਪਤ ਹੁੰਦਾ ਜਿਨ੍ਹਾਂ ਨੂੰ ਸੰਤਾਂ ਦੀ ਸੰਗਤ ਪ੍ਰਾਪਤ ਹੋ ਜਾਂਦੀ ਹੈ। ਸੰਤ ਇੱਥੇ ਉਹ ਆ ਜਿਨ੍ਹਾਂ ਦੇ ਵਿੱਚ ਤਿਆਗ, ਨਿਮਰਤਾ ਤੇ ਸੱਚ ਹੈ, ਔਰ ਜਿਹੜੇ ਪਰਮਾਤਮਾ ਦੇ ਨਾਲ ਜੁੜੇ ਹੋਏ ਆ, ਜਿਨ੍ਹਾਂ ਦੇ ਵਿੱਚ ਕੋਈ ਕਿਸੇ ਕਿਸਮ ਦਾ ਕੋਈ ਸਵਾਰਥ ਨਹੀਂ, ਕੋਈ ਦੁਰਾਚਾਰ ਨਹੀਂ, ਜਿਹੜੇ ਬਿਲਕੁਲ ਸਦਾਚਾਰੀ ਇਨਸਾਨ ਆ, ਉਹ ਸੰਤ ਆ। ਕਹਿੰਦੇ ਨੇ ਗੁਰੂ ਮਹਾਰਾਜ ਸੱਚੇ, ਜਿਹੜੇ ਪਰਮਾਤਮਾ ਆਪ ਨੂੰ ਵੀ ਜਿਹੜੇ ਪਰਮਾਤਮਾ ਦਾ ਨਾਮ ਜਪਾਉਂਦੇ ਆ ਤੇ ਆਪ ਵੀ ਜਪਦੇ ਆ। ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਕਹਿਣ ਤੋਂ ਭਾਵ ਕਿ ਠੱਗ ਬੰਦੇ ਸੰਤ ਨਹੀਂ ਹੋ ਸਕਦੇ। ਸੰਤ ਉਹ ਹੀ ਆ ਜਿਹੜੇ ਮਨ ਦੇ ਵਿੱਚੋਂ ਵੀ ਉਹੋ ਹੀ ਹੋਣ ਤੇ ਮੂੰਹ ਦੇ ਵਿੱਚੋਂ ਵੀ ਉਹੋ ਹੀ ਹੋਣ। ਮਨ ਸਾਚਾ ਮੁਖ ਸਾਚਾ ਸੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਸੋ ਨਾਨਕ ਜੀ ਦੱਸਦੇ ਹਨ ਕਿ ਪਰਮਾਤਮਾ ਦੇ ਮਿਲਾਪ ਦਾ ਆਨੰਦ ਉਹਨਾਂ ਨੂੰ ਪ੍ਰਾਪਤ ਹੁੰਦਾ ਵਾ ਜਿਨ੍ਹਾਂ ਨੂੰ ਸੰਤਾਂ ਦੀ ਸੰਗਤ ਪ੍ਰਾਪਤ ਹੋ ਜਾਂਦੀ ਆ, ਔਰ ਜਿਸ ਦੇ ਭਾਗ ਚੰਗੇ ਹਨ, ਭਾਵ ਪਰਮਾਤਮਾ ਨੇ ਉਸ ਦੇ ਮੱਥੇ ਤੇ ਧੁਰੋਂ ਲਿਖਿਆ ਹੈ, ਉਸ ਲਈ ਜੇਠ ਦਾ ਮਹੀਨਾ ਸੁਹਾਵਣਾ ਅਰਥਾਤ ਮੌਜਾਂ ਵਾਲਾ ਬਣ ਜਾਂਦਾ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਗੁਰਬਾਣੀ ਦੀਆਂ ਵਿਚਾਰਾਂ ਕਰਦਿਆਂ ਦਾਸ ਕੋਲੋਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਸਾਹਿਬਾਨ ਤੇ ਸਾਧ ਸੰਗਤ ਜਿਹੜੀ ਹੈ ਭੁੱਲਾਂ ਬਖਸ਼ਣ ਯੋਗ ਆ। ਦਾਸ ਦੀਆਂ ਭੁੱਲਾਂ ਨੂੰ ਜਿਹੜਾ ਨਜ਼ਰ ਅੰਦਾਜ਼ ਕਰਨਾ, ਇਗਨੋਰ ਕਰਨਾ, ਅਣਡਿੱਠ ਕਰਨਾ, ਬਿਲਕੁਲ ਇਹਨਾਂ ਵੱਲ ਧਿਆਨ ਨਹੀਂ ਦੇਣਾ, ਕਿਉਂਕਿ ਜਦੋਂ ਬੋਲਦੇ ਹਾਂ, ਜਦੋਂ ਆਪਾਂ ਵਿਚਾਰਾਂ ਕਰਦੇ ਹਾਂ, ਅਕਸਰ ਕਈ ਵਾਰੀ ਕੋਈ ਨਾ ਕੋਈ ਸ਼ਬਦ ਕਿਸੇ ਵੇਲੇ ਫਿਸਲ ਕੇ ਜਾਂ ਜ਼ਬਾਨ ਜਾਂ ਗਲਤ ਹੋ ਜਾਂਦਾ ਕਈ ਵਾਰੀ, ਪਰ ਕੋਸ਼ਿਸ਼ ਇਹੋ ਹੁੰਦੀ ਕਿ ਚੰਗੀ ਗੱਲ, ਗੁਰੂ ਅਗਲੀ ਗੱਲ ਹੀ ਕੀਤੀ ਜਾਵੇ।
ਤੇ ਭੁੱਲਾਂ ਜਿਹੜੀਆਂ ਦਾਸ ਦੀਆਂ ਬਖਸ਼ ਦੇਣੀਆਂ, ਮਾਫ ਕਰ ਦੇਣੀਆਂ। ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਆਪਾਂ ਆਪਣੇ ਆਪ ਨੂੰ ਵਡਭਾਗੇ ਬਣੀਏ। ਜੇਠ ਦਾ ਮਹੀਨਾ ਜਿਹੜਾ ਸਾਰਿਆਂ ਲਈ ਖੁਸ਼ੀਆਂ ਖੇੜਿਆਂ ਭਰਿਆ ਰਹੇ, ਸਾਰਿਆਂ ਨੂੰ ਤੰਦਰੁਸਤੀ ਪਰਮਾਤਮਾ ਬਖਸ਼ੇ, ਸਾਰਿਆਂ ਦੇ ਘਰ ਜਿਹੜੇ ਦੀਵੇ ਜਗਦੇ ਰਹਿਣ ਖੁਸ਼ੀਆਂ ਦੇ, ਔਰ ਸਾਰਿਆਂ ਨੂੰ ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਸਾਰਿਆਂ ਦੇ ਜਿੰਨੇ ਵੀ ਡ੍ਰੀਮਜ਼ ਨੇ, ਜਿੰਨੀਆਂ ਵੀ ਸਾਰਿਆਂ ਦੀਆਂ ਐਂਬੀਸ਼ਨਸ ਨੇ, ਜਿੰਨੀਆਂ ਵੀ ਸਾਰਿਆਂ ਦੀਆਂ ਮਨੋ ਕਾਮਨਾਵਾਂ ਸਾਰੀਆਂ ਪਰਮਾਤਮਾ ਉਹਨਾਂ ਦੀਆਂ ਪੂਰੀਆਂ ਕਰੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਦਾਸ ਨੂੰ ਖਿਮਾ ਕਰਨੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।